ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਮੌਲਾ ਹੀ ਬਹੁਤ ਹੀ ਜ਼ਿਆਦਾ ਤੇ ਬਹੁਤ ਖੁਸ਼ ਆ ਬੜੇ ਦੁੱਖ ਤਕਲੀਫਾਂ ਦੇਖੀਆਂ ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ ਰੱਬ ਨੇ ਕਰਤੇ ਬਹੁਤ ਬੜੀ ਆ ਜੀ ਬਹੁਤ ਬੜੀ ਦੁੱਖ ਮੇਰਾ ਤਾਂ ਬਿਨਾ ਕਿਸ ਨੇ ਨਹੀਂ ਦੇਖਿਆ ਇਹ ਜਾਦ ਕਰਦੇ ਨਾ ਉਹ ਕਿਹੜਾ ਵੀ ਮੈਰੀ ਕੋਠੇ ਵਰਦੇ ਗਿਰੀ ਘਰ ਵਾਲਾ ਕੋਹਣੇ ਵਾਲਾ ਜੀ ਮੈਂ ਹੀ ਆ ਜੀ ਮੈਂ ਇਹਨੂੰ ਘੱਟੋ ਘੱਟ 15 ਸਾਲ ਹੋ ਗਏ ਧੱਕੇ ਕੰਨੋਂ ਬਾਅਦ ਪਣ ਜਾ ਕੇ ਕਿਤੇ ਬੂਰ ਪਿਆ ਰਾਤੋਂ ਬਾਦ ਦੇਣੀ ਆ ਦੇਖੋ ਫੋਟੋ ਮੰਗ ਨਹੀਂ ਆਇਆ ਬਹੁਤ ਵਧਾਈਆਂ ਤੁਹਾਨੂੰ ਵੀਰ ਤੇਰਾ ਮਾਣ ਕਾਸੀ ਹੈ ਤੂੰ ਪੜਾਇਆ ਨਾ ਆਮੀਤੋ ਦਾ ਤੁਮ ਲੇਸ਼ ਕਰ ਅੱਜ 10 ਕਰੋੜ ਦੀ ਲੋਟਰੀ ਨਿਕਲੀ ਆ ਕਿ ਮੇਰਾ ਮਹੌਲਾ ਘਰ ਵਿੱਚ ਬਹੁਤ ਵਧੀਆ ਜੀ ਬਹੁਤ ਵਧੀਆ ਦੁੱਖ ਮੇਰੇ ਤੋਂ ਬਿਨਾ ਕਿਸ ਨੇ ਨਹੀਂ ਦੇਖਿਆ ਯਾ ਜਾਨ ਕਰਦੇ ਨਾ ਉਹ ਬੇੜਾ ਵੀ ਮੈਂ ਵੀ ਕੋਠੇ ਉਰਦੇ ਗਿਰੀ ਮੇਰਾ ਮੁੰਡਾ ਲੈ ਕੇ ਮੈਨੂੰ ਭਜਾ ਰਿਹਾ ਵਿਚਾਰਾ ਮੇਰੇ ਭੈਣ ਭਰਾ ਨੇ ਮੇਰਾ ਬਹੁਤ ਸਾਥ ਦਿੱਤਾ ਬਹੁਤ ਜ਼ਿਆਦਾ ਸਾਂਝਾ ਮਗਰੇ ਜਾ ਹੈ ਮੰਜੇ ਬਰੇਦੀ ਮੈਂ ਜਦ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਕਿੱਧਰ ਨੂੰ ਪੱਜਾ ਤੁਹਾਨੂੰ ਪਤਾ ਏ ਜਦੋਂ ਮਾਂ ਮੰਜੇ ਰਪਈ ਹੋਵੇ ਪੁੱਤ ਦਾ ਐਕਸੀਡੈਂਟ ਹੋਵੇ ਮਾਂ ਮਿਲਣਾ ਜਾ ਸਕੇ ਕਿੰਨੀ ਤਕਲੀਫ ਹੁੰਦੀ ਨਾ ਤੋਰ ਹੁੰਦਾ ਨਾ ਮੈਂ ਤੇ ਬੈਠ ਹੁੰਦਾ ਸੀ ਮੈਂ ਆਪਣੇ ਪੁੱਤ ਬਹੁਤ ਬਹੁਤ ਜ਼ਿਆਦਾ ਦੁਖੀ ਸੀ ਮੈਂ ਹੁਣ ਜਦ ਐਟਲੈ ਨਿਕਲੀ ਤਾਂ ਮਨ ਨੂੰ ਸ਼ਾਂਤੀ ਮਿਲੀ ਭਗਵਾਨ ਪਰ ਮੈਨੂੰ ਸ਼ਿਵ ਜੀ ਮਹਾਰਾਜ ਪਰ ਬਹੁਤ ਵਿਸ਼ਵਾਸ ਆ ਅਟਲ ਵਿਸ਼ਵਾਸ ਆ ਉਹ ਨਹੀਂ ਤਾਰਿਆ ਉਹ ਨਹੀਂ ਚੱਕਿਆ ਹੁਣ ਬਾਕੀ ਪਹਿਲਾਂ ਸਾਡਾ ਕਿੰਨਾ ਬਹੁਤ ਜ਼ਿਆਦਾ ਬਿਮਾਰੀਆਂ ਪਰ ਬਹੁਤ ਪੈਸੇ ਲੱਗੇ ਅਸੀਂ ਤਾਂ ਮੇਰੇ ਜਿੰਨਾ ਕੋਈ ਦੁਖੀ ਦੁੱਖ ਦੇਖਿਆ ਨਹੀਂ ਉਹਨਾਂ ਜਿੰਦਾ ਸਾਡੇ ਪਰਿਵਾਰ ਨੇ ਦੁੱਖ ਦੇਖਿਆ ਮੈਂ ਆਪਣੇ ਆਪਣੇ ਬੇਟੇ ਨੂੰ ਦਿਖੂ ਦੇ ਪినాਦਾਂ ਮੈਂ ਰਹਿ ਵੀ ਨਾ ਸਕਦੀ ਮੇਰੇ ਪੁੱਤ ਮੇਰੀ ਮੇਰੇ ਜੱਜਾ ਨਾ 8ਵੇਂ ਮੇਰੇ ਪੁੱਤ ਦੀ ਬਾ ਬੜੀ ਸੋਹਣੀ ਸੀ ਹੁਣ ਮੇਰੇ ਪੁੱਤ ਦੀ ਬਾ ਵੀ ਨਾ ਚੱਲਦੀ ਹੈ ਪਰ ਠੀਕ ਆ ਪਰਮਾਤਮਾ ਨੇ ਮੇਰਾ ਸਾਥ ਦਿੱਤਾ ਇਹੀ ਮੈਂ ਹਮੇਸ਼ਾ ਸੋਚਿਆ ਮੈਂ ਅਜੇ ਮੈਂ ਅਜੇ ਤੱਕ ਕਦੇ ਕੁਝ ਨਹੀਂ ਮੰਗਿਆ ਆਪਣੇ ਬੱਚਿਆਂ ਤੋਂ ਇਲਾਵਾ ਮੈਂ ਆਪਣੇ ਬਾਰੇ ਤਾਂ ਰੱਬ ਕੋਲ ਕੁਝ ਮੰਗਿਆ ਹੀ ਨਹੀਂ ਹੁਣ ਮੈਂ ਮਾੜਿਆ ਹੁਣ ਮੈਨੂੰ ਸ਼ਾਂਤੀ ਜੀ ਆਈ ਪਰ ਫੇਰ ਵੀ ਬਹੁਤ ਹੀ ਮਨ ਹੁੰਦਾ ਵੀ ਹਾਂ ਸਾਡੀ ਵੀ ਰੱਬ ਨੇ ਸੁਣ ਲਈ ਥੱਲੇ ਸਿੱਟ ਕੇ ਉੱਪਰ ਚੱਕਦਾ ਰੱਬ ਨੇ ਬਹੁਤ ਸ਼ੁਕਰਵਾਦ ਕਰਾਂ ਇਸ ਪ੍ਰਮਾਤਮਾ ਦਾ ਵੀ ਹਾਂ ਮੇਰੇ ਬੱਚਾ ਮੇਰੇ ਸਾਹਮਣੇ ਤੁਰਦਾ ਫਿਰਦਾ ਆ ਲੋਟਰੀ ਨਿਕਲੇ ਮੇਰੇ ਬੱਚੇ ਦਾ ਵੀ ਕੰਮ ਬਣ ਜੂਗਾ ਵਾ ਬਸ ਹੀ ਆ ਥੈਂਕ ਯੂ ਹਾਂ ਨਾਮ ਕੀ ਜੀ ਤੁਹਾਡਾ ਹਰਪਿੰਦਰ ਸਿੰਘ ਜੀ ਲੋਟਰੀ 10 ਕਰੋੜ ਦੀ ਨਿਕਲੀ ਹੈ ਹਾਂ ਠੀਕ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਹਾਂਜੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਦੋਂ ਤੋਂ ਤੁਸੀਂ ਲੈਟਰੀਆਂ ਪਾਉਂਦੇ ਆਏ ਸੀ 10 ਸਾਲ ਤੋਂ ਪਾਉਂਦੇ ਆ ਰਹੇ ਸੀ ਤੇ ਜੇਕਰ ਗੱਲ ਕੀਤੀ ਜਾਵੇ ਘਰ ਦੇ ਹਾਲਾਤਾਂ ਦੀ ਤਾਂ ਕਿਹਨ ਕਮਾਣ ਵਾਲੇ ਸੀ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਸੀ ਘਰ ਵਾਲਾ ਕਮਾਣੇ ਵਾਲਾ ਜੀ ਮੈਂ ਹੀ ਆ ਜੀ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਧੱਕੇ ਖਾਂਦੇ ਨੂੰ ਬਾਹਰ ਹੁਣ ਜਾ ਕੇ ਕਿਤੇ ਬੂਰ ਪਿਆ ਜਦੋਂ ਲਾਸਟ ਟਾਈਮ 15 ਇੰਨੇ ਟਾਈਮ ਤੋਂ ਤੁਸੀਂ ਲੈਟਰ ਹੀ ਪਾਉਂਦੇ ਆਏ ਤੇ ਇਹ ਲੈਟਰ ਜਦੋਂ ਪਾਈਏ ਤੇ ਪਰਿਵਾਰਕ ਮੈਂਬਰ ਵੀ ਕਹਿੰਦੇ ਨਾਲ ਸੀ ਹਾਂਜੀ ਹਾਂਜੀ ਅਸੀਂ ਸ਼ਹੀਦਾਂ ਦੇ ਮੱਥਾ ਟੇਕ ਕੇ ਆਏ ਪਹਿਲਾਂ ਥਾਣੇ ਜਨੂ ਉੱਪਰ ਉਦੋਂ ਬਾਅਦ ਆ ਗਏ ਅਸੀਂ ਇਹਨੂੰ ਲੈਟਰੀ ਖਰੀਦੀ ਸ਼ਕਲਾ ਜੀ ਕੋਲੋਂ ਨੂਪੇ ਵੇ ਦਿੱਤੋਂ ਦੋ ਟਿਕਟਾਂ ਲਈਆਂ ਇਹ ਭਾਗ ਦੇ 20 ਭਾਗ ਮੈਂ ਕਿਹਾ ਵੀ ਜੇ ਅਸੀਂ ਨਿਕਲ ਗਏ ਤਾਂ ਤੇਰੇ ਕੋਲ ਹੀ ਜ਼ਰੂਰ ਆਵਾਂਗੇ ਚਲੋ ਜੀ ਫਿਰ ਰੱਬ ਨੇ ਸਾਡੇ ਭਾਗ ਲਾਤੇ ਹਾਂਜੀ ਤੇ 10 ਕਰੋੜ ਰੁਪਏ ਨਿਕਲੇ ਆ ਸਭ ਤੋਂ ਪਹਿਲਾਂ ਕਿਹੜੇ ਕੰਮ ਕਰਨਾ ਚਾਹੀਦਾ ਆਪਣਾ ਘਰ ਦਾ ਪਹਿਲਾਂ ਤਾਂ ਮਕਾਨ ਲੈਣਾ ਘਰ ਦੇ ਚ ਸਿੱਧੀ ਵੀਰਦੀ ਕਰਨੀ ਹੈ ਉਹਦੇ ਬਾਅਦ ਇਹ ਕੜਦੇ ਆ ਉਹ ਲਾਣੇ ਆ ਠੀਕ ਹੈ ਇਹ ਮੁੰਡੇ ਦੀ ਬਾਹ ਠੀਕ ਕਰਾਣੀ ਹੈ ਹੈਂਡੀਕੈਪਟ ਹੋ ਗਿਆ ਵਾ ਤੇ ਫਿਰ ਥੋੜੀ ਪ੍ਰਾਪਰਟੀ ਵੀ ਹੋਰ ਖਰੀਦਣੀ ਐ ਜ਼ਮੀਨ ਜਾਇਦਾਦ ਇਹਦਾ ਕੰਮ ਚਲਾਣਾ ਮੁੰਡੇ ਦਾ ਕੋਈ ਇਹਨੂੰ ਖੁੱਲ ਕੇ ਦੇਣਾ ਕੰਮ ਜਿਹੜਾ ਬੈ ਕੇ ਕੰਮ ਕਰਾਵਾ ਦੋ ਬੰਦਿਆਂ ਤੋਂ ਅੱਗੇ ਬੜੇ ਗਰਾਊਂਡ ਜੀਰੋ ਤੋਂ ਉੱਠੇ ਹੋ ਧਰਤੀ ਤੋਂ ਬੜੇ ਹਾਲਾਤ ਕਹਿੰਦੇ ਮਾੜੇ ਸੀ ਮਾਤਾ ਜੀ ਬਿਬੀ ਨੂੰ ਪਤਾ ਵੇ ਸਾਰਾ ਸਾਰਾ ਰਾਤ ਅਰੇ ਬ ਲੱਕੜੀਆਂ ਚੀਰੀਆਂ ਸਾਰੀ-ਥਾਰੀ ਰਾਤ ਸਾਰਾ ਸਾਰਾ ਦਿਨ ਕੰਮ ਕੀਤਾ ਤਾਂ ਜਗ੍ਹਾ ਇੱਥੇ ਤੱਕ ਪਹੁੰਚੇ ਮਨੇ ਭਾਗ ਲਾਇਆ ਹਾਂਜੀ ਭਾਗ ਲਾਇਆ ਜੀ ਸਭ ਨੂੰ ਲਾਵਾ ਭਾਗ ਸਾਰੇ ਬੰਦਰ ਖੀਦਣ ਤੇ ਸਾਰੇ ਨੂੰ ਭਾਗ ਲੱਗਣ ਠੀਕ ਹੈ ਜੀ ਕੀ ਨਾਮ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਿਤੂ ਬਾਲਾ ਤੇ ਅਸੀਂ ਬੜਵੇ ਦੇ ਰਹਿਣ ਵਾਲੇ ਆ ਅੱਜ ਤੁਹਾਨੂੰ 10 ਕਰੋੜ ਦੀ ਲੋਟਰੀ ਨਿਕਲੀ ਹੈ ਕਿ ਮੇ ਦਾ ਮਾਹੌਲ ਹੈ ਘਰ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀਆਂ ਭਰਿਆ ਮਾਹੌਲ ਹੈ ਬਹੁਤ ਹੀ ਜ਼ਿਆਦਾ ਤੇ ਬਹੁਤ ਖੁਸ਼ਾ ਬੜੇ ਦੁੱਖ ਤਕਲੀਫਾਂ ਦੇਖੀਆਂ ਬਟ ਫਾਈਨਲੀ ਅੱਜ ਸਾਰੇ ਦੁੱਖ ਦੂਰ ਹੋ ਗਏ ਰੱਬ ਨੇ ਕਰਤੇ ਜਦੋਂ ਲੋਟਰੀ ਖਰੀਦਣ ਗਏ ਸੀਗੇ ਉਦੋਂ ਦੀ ਪਰਿਵਾਰਕ ਮੈਂਬਰ ਵਿੱਚ ਕੌਣ-ਕੌਣ ਗਿਆ ਸੀ ਅਸੀਂ ਚਾਰ ਹੋ ਗਏ ਸੀ ਮੇਰੇ ਹਸਬੰਡ ਪਾਪਾ ਮੰਮਾ ਸੀ ਚਾਰ ਹੋ ਗਏ ਸੀਗੇ ਡੈਡੀ ਜੀ ਕਹਿੰਦੇ ਆਪਾਂ ਲੋਟਰੀ ਲੈਣੀ ਆ ਤਾਂ ਲੋਟਰੀ ਖਰੀਦੀ ਤੇ ਕੱਲ ਰਾਤ ਕੱਲ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ ਡੈਡੀ ਕਹਿੰਦੇ ਦੇਖ ਬੇਟੇ ਸ਼ਾਇਦ ਆਪਣਾ ਰਿਜ਼ਲਟ ਆ ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕ ਕਿ ਹਾਂ ਡੈਡੀ ਜੀ ਆਪਣਾ ਨੰਬਰ ਆ ਗਿਆ ਆ ਤਾਂ ਅਸੀਂ ਬਹੁਤ ਜ਼ਿਆਦਾ ਬਹੁਤ ਬਹੁਤ ਜ਼ਿਆਦਾ ਖੁਸ਼ ਖੁਸ਼ ਹਾਂ ਬਹੁਤ ਜ਼ਿਆਦਾ ਕਿਉਂਕਿ ਬੜੀਆਂ ਦੁੱਖ ਤਕਲੀਫਾਂ ਦੇਖੀਆਂ ਬਹੁਤ ਕੁਝ ਦੇਖਿਆ ਆ ਤਾਂ ਅਸੀਂ ਬਹੁਤ ਖੁਸ਼ ਹਾਂ ਸਰ ਤੁਸੀਂ ਆਪਣੇ ਕੇ ਕੇ ਪਰਿਵਾਰ ਚ ਵੀ ਕਾਫੀ ਮੁਸ਼ਕਿਲੇ ਦੇਖੀਆਂ ਇੱਥੇ ਮੈਰਜ ਹੋਈ ਆ ਉਤੋਂ 2 ਮਹੀਨਾ ਬਾਅਦ ਤੁਹਾਡਾ ਐਕਸੀਡੈਂਟ ਹੋ ਗਿਆ ਤੁਹਾਡੇ ਹਸਬੰਦ ਦਾ ਹਾਂਜੀ ਹਾਂਜੀ ਫਾਦਰ ਸਾਹਿਬ ਦਾ ਸੱਟ ਲੱਗੀ ਆ ਹਾਂਜੀ ਪਹਿਲਾਂ ਵੀ ਤੁਸੀਂ ਕੈਮਰਾ ਦੇਖਦੇ ਹੋਗੇ ਪਿੱਛੇ ਵੀ ਪੇਕੇ ਪੇਕੇ ਪਰਿਵਾਰ ਚ ਵੀ ਮੈਂ ਕਾਫੀ ਮੁਸ਼ਕਿਲਾਂ ਦੇਖੀਆਂ ਹਾਂ ਹਾਂਜੀ ਉੱਧਰ ਵੀ ਬੜੀ ਮੁਸ਼ਕਿਲਾਂ ਉਹਨਾਂ ਨੇ ਮੈਨੂੰ ਪੜਾਇਆ ਲਿਖਾਇਆ ਮੰਮਾ ਉਹਨਾਂ ਨੇ ਇੱਧਰ ਵੀ ਜਦੋਂ ਵਿਆਹ ਹੋਇਆ ਤੋਂ ਬਾਅਦ ਮੰਮਾ ਗਿਰ ਗਏ ਸੀ ਫਿਰ ਹਸਬੰਡ ਐਕਸੀਡੈਂਟ ਹੋ ਗਿਆ ਸੀ 2 ਸਾਲ ਹੋ ਗਏ ਸੀ ਇਦਾਂ ਹੀ ਦੁੱਖ ਤਕਲੀਫਾਂ ਦੇਖ ਰਹੇ ਸੀਗੇ ਤੇ ਸਭ ਕੁਝ ਵੈਸੇ ਇੱਕ ਵਾਰ ਤਾਂ ਸਭ ਕੁਝ ਖਤਮ ਹੀ ਹੋ ਗਿਆ ਸੀ ਪਰ ਰੱਬ ਤੇ ਆਸ ਤੇ ਵਿਸ਼ਵਾਸ ਰੱਖੋ ਤੇ ਦੇਖਿਆ ਕਿ ਰੱਬ ਹੈ ਚਮਤਕਾਰ ਹੁੰਦੇ ਆ ਦੁਨੀਆ 'ਚ 10 ਕਰੋੜ ਦਾ ਕੀ ਕੀ ਕਰੋਗੇ ਸਰ ਆਪਣਾ ਫਿਊਚਰ ਸਿਕਿਉਰ ਕਰਾਂਗੇ ਫਿਊਚਰ ਆਪਣੇ ਕੰਮ ਸੈੱਟ ਕਰਾਂਗੇ bizness ਕਰਾਂਗੇ ਤੇ ਪ੍ਰਾਪਰਟੀ ਵੀ ਖਰੀਦਾਂਗੇ ਥੈਂਕ ਯੂ ਸਰ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਤੇ ਪਿੰਡ ਬੜਵੇ ਜੀ ਤੇ ਮੇਰੇ ਡੈਡੀ ਜੀ ਨੇ 12 ਤਰੀਕ ਨੂੰ ਲੋਟਰੀ ਲਈ ਸੀ ਲੋਹੜੀ ਬੰਪਰ ਦੀ ਤੇ ਉਹਦੇ ਵਿੱਚ ਫਰਸਟ ਪ੍ਰਾਈਜ਼ ਲੱਗ ਗਿਆ ਜੀ ਤੇ ਖੁਸ਼ੀਆਂ ਦਾ ਮਾਹੌਲ ਹੈ ਜੀ ਤੇ ਰੱਬ ਸੁਖ ਰੱਖੇ ਸਾਨੂੰ ਚੰਗੀ ਸੋਚ ਦੇਵੇ ਤੇ ਬਸ ਇਹ ਗੱਲ ਜੀ ਪਹਿਲਾਂ ਛੱਟ ਲੱਗੀ ਸੀਗੀ ਉਹ ਘਰ ਦੇ ਵਿੱਚ ਕਾਫੀ ਪ੍ਰੋਗਰਾਮ ਆ ਗਏ ਹਾਂ ਹਾਂ ਜੀ ਪਹਿਲਾਂ ਮੇਰੇ ਛੱਟ ਲੱਗੀ ਸੀ ਮੇਰੀ ਮਾਤਾ ਜੀ ਡੇਗੇ ਸੀਗੇ ਕੋਠੇ ਫਿਰ ਤੋਂ ਮੰਮੀ ਜੀ ਤੇ ਉਹਨਾਂ ਦੀ ਇਸ ਚੇ ਮੱਡੀ ਡੁੱਟ ਗਈ ਸੀਗੀ ਬਾਥ ਵਾਲੀ ਜਗ੍ਹਾ ਤੇ ਤੇ 3 ਮਹੀਨੇ ਦੀ ਬੈਟਸ ਉਹਨਾਂ ਦੀ ਰੱਖੀ ਹੋਈ ਸੀ ਤੇ ਤਕਰੀਬਨ ਮਾਰਚ ਮਹੀਨੇ ਤੋਂ ਬਾਅਦ ਮਈ ਮਹੀਨੇ ਚ ਮੇਰਾ ਐਕਸੀਡੈਂਟ ਹੋ ਗਿਆ ਜੀ 8 ਮਈ ਨੂੰ ਜੀ ਤੇ ਫਿਰ ਮੈਂ 8-9 ਮਹੀਨੇ ਮੈਂ ਬੈੱਡ 'ਤੇ ਰਿਹਾ ਜੀ ਤੇ ਮੇਰੇ 4 4-5 ਇੰਚਾਂ ਦੀਆਂ ਹੋਈਆਂ ਜੀ ਮੇਰੇ ਇੱਕ ਗੋਡਿਆਂ 'ਚ ਮੇਰੇ ਤਾਰਾ ਵਾਇਰ ਪਈ ਹੈ ਤਾਰਾਂ ਤੇ ਪੈਰ ਮੇਰਾ ਲਾਗ ਹੋ ਗਿਆ ਸੀਗਾ ਜੀ ਉਹ ਵੀ ਰੱਬ ਦੀ ਕਿਰਪਾ ਨਾਲ ਠੀਕ ਤੇ ਸਿੱਧਾ ਤੁਰਨ ਲੱਗੇ ਜੀ ਮੈਂ ਤੇ ਰਾਈਟ ਆਰਮ ਵਿੱਚ ਮੇਰੇ ਰੋਡ ਰੋਡ ਪਈ ਹੋਈ ਹੈ ਤੇ ਲੈਫਟ ਆਰਮ ਦੀ ਮੇਰੇ ਚੱਲਦੀ ਨਹੀਂ ਹੈਗੀ ਜੀ ਤੇ ਉੱਪਰ ਉਹ ਨਹੀਂ ਚੱਕ ਹੁੰਦੀ ਜੀ ਤੇ ਨਸਾ ਟੁੱਟ ਗਿਆ ਸੀਗਾ ਤਾਂ ਇਸ ਦਾ ਵੀ ਆਪਰੇਟ ਕਰਾਇਆ ਡੈਡੀ ਜੀ ਉਹਨਾਂ ਨੇ ਤਾਂ ਜੋ ਦੇਖਿਆ ਜਾਵੇ ਬਹੁਤ ਔਖਾ ਸਮਾਂ ਆਇਆ ਸਾਡੇ ਪਰਿਵਾਰ ਤੇ ਮੇਰੇ ਮੈਰਿਜ ਤੋਂ ਜਸਟ 2-3 ਮਨਸ ਬਾਅਦ ਬਹੁਤ ਔਖਾ ਸਮਾਂ ਆਇਆ ਇਸ ਕਰਕੇ ਮੈਂ ਰੱਬ ਜੀ ਧੰਨਵਾਦ ਕਰਦਾ ਗੁਰੂ ਨਾਨਕ ਦੇਵ ਜੀ ਦੇ ਰੱਬ ਜੀ ਦਾ ਰੰਗ ਦੇਖੋ ਜੀ ਕਾਰੋਬਾਰ ਕਰਾਂਗੇ ਤੇ ਜਿੰਨਾ ਹੋ ਸਕੇ ਉਹਨਾਂ ਦਾਨਪੁਣ ਵੀ ਕਰਾਂਗੇ ਲੋੜਵੰਦਾਂ ਦਾ ਦਾਨਪੁਣ ਕਰਾਂਗੇ ਜਿਹੜੇ ਲੋੜਵੰਦਾਂ ਨੂੰ ਜ਼ਰੂਰਤ ਹੁੰਦੀ ਹੈ ਜਿਵੇਂ ਕਿ ਬਿਮਾਰ ਹੁੰਦੇ ਆ ਉਹਨਾਂ ਦਾ ਮੈਡੀਸਿਨ ਹੋ ਗਿਆ ਗਰੀਬ ਬੰਦਿਆਂ ਨੂੰ ਜਿਵੇਂ ਰੋਟੀਆਂ ਮਤਲਬ ਕਿ ਬਾਹਰ ਜਿਹੜੇ ਹੁੰਦੇ ਆ ਉਹਨਾਂ ਨੂੰ ਰੋਟੀ ਪਾਣੀ ਹੋ ਗਿਆ ਜੀ ਤੇ ਆਪਣਾ ਜਿਵੇਂ ਗਰੀਬ ਬੰਦਾ ਜਦੋਂ ਸੜਕ 'ਤੇ ਸੌਂਦਾ ਹੈ ਜੀ ਅਗਲਾ ਠੰਡ ਨੂੰ ਰੋਕਣ ਵਾਸਤੇ ਉਹਨਾਂ ਨੂੰ ਕੰਬਲ ਵੀ ਐਵੇਂ ਜਿਵੇਂ ਹੋ ਸਕੇ ਉਹਵੇਂ ਆਪਾਂ ਕਰਾਂਗੇ ਆਪਾਂ ਹੈਲਪ ਕਰਾਂਗੇ ਜੀ ਤੇ ਨਾਲ ਦੀ ਨਾਲ ਆਪਾਂ ਆਪਣਾ ਕਾਰੋਬਾਰ ਕਰਾਂਗੇ ਹੋ ਸਕੇ ਆਪਾਂ ਇਹਨੂੰ ਦੁੱਗਣਾ ਕਰਾਂਗੇ ਜੀ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਮੈਂ ਅਵਤਾਰ ਸਿੰਘ ਗੁੰਨਰ ਸਰਪੰਚ ਪਿੰਡ ਬੜਬੇ ਤੋਂ ਅੱਜ ਸਾਡਾ ਬੜਾ ਸੁਭਾਗਾ ਸਮਾਪਤ ਹੋਇਆ ਹੈ ਸਾਡੇ ਭਰਾ ਸਾਡੇ ਪਿੰਦੇ ਦੇ ਨੌਜਵਾਨ ਸਰਦਾਰ ਹਰਪ੍ਰਿੰਦਰ ਸਿੰਘ ਜੀ ਤੇ ਮੈਡਮ ਕਮਲੇਸ਼ ਕੌਰ ਜੀ ਇਹਨਾਂ ਨੂੰ ਪੰਜਾਬ ਸਰਕਾਰ ਦੀ ਜਿਹੜਾ ਲੋੜੀ ਬੈਂਪਰ ਹੈ ਜਿਹਦੀ 10 ਕਰੋੜ ਦੀ ਰਾਸ਼ੀ ਨਿਕਲੀ ਹੈ ਸੋ ਸਾਡੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤਹਿ ਦਿਲੋਂ ਧੰਨਵਾਦ ਇਹਨਾਂ ਦਾ ਕਿ ਮਾ ਪਰਮਾਤਮਾ ਨੇ ਇਹਨਾਂ ਨੂੰ ਰਾਤ ਦਿਨ ਸੁਖਣੀ ਰਾਤ ਚੋਕਣੀ ਤਰੱਕੀ ਬਖਸ਼ੀ